Cross border narco terror module ਦਾ ਪਰਦਾਫਾਸ਼ ਕਰਦੇ ਹੋਏ ਕਮਿਸ਼ਨਰੇਟ ਪੁਲਿਸ ਦੇ ਥਾਣਾ ਛੇਹਰਟਾ ਅਤੇ ਕੈਂਟੋਨਮੈਂਟ ਵੱਲੋਂ ਦੋ ਵੱਖ-ਵੱਖ ਮਾਮਲਿਆਂ ਵਿੱਚ 2 ਕਿਲੋ 300 ਗ੍ਰਾਮ ਹੈਰੋਇਨ ਅਤੇ ਇੱਕ ਪਿਸਟਲ ਬਰਾਮਦ ਕੀਤਾ। ਪੁੱਛਗਿੱਛ ਦੌਰਾਨ ਮੁਲਜ਼ਮ ਕਰਨਦੀਪ ਯਾਦਵ ਪਾਸੋਂ 1 ਕਿਲੋਗ੍ਰਾਮ ਹੈਰੋਇਨ, ਇੱਕ ਪਿਸਟਲ ਸਮੇਤ ਮੈਗਜ਼ੀਨ ਅਤੇ ਦੋ ਜ਼ਿੰਦਾ ਰੌਂਦ ਬਰਾਮਦ ਕੀਤੇ ਗਏ ਹਨ। ਇਸ ਸੰਬੰਧੀ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਸਿੰਘ ਸੰਧੂ ਨੇ ਜਾਣਕਾਰੀ ਸਾਂਝੀ ਕੀਤੀ।
ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਨਸ਼ਿਆਂ ਦੇ ਖਿਲਾਫ ਬਹੁਤ ਆਪਣੀ ਜੰਗ ਛੇੜੀ ਹੋਈ ਹੈ। ਉਹਦੀ ਲੜੀ ਵਿੱਚ ਇੱਕ cross border narco terror module bust ਹੋਇਆ। ਇੱਕ 42 ਨੰਬਰ ਮੁਕੱਦਮਾ ਦਰਜ ਹੋਇਆ ਸੀ। ਜੋਬਨ ਜੋਬਨ ਲੜਕਾ ਫੜਿਆ ਗਿਆ ਸੀਗਾ 7 ਤਰੀਕ ਨੂੰ, ਉਹ ਤੋਂ 290 ਗ੍ਰਾਮ ਹੀਰੋਇਨ ਮਿਲੀ ਸੀਗੀ। ਉਹਦੀ ਲੜੀ ਵਿੱਚ ਫਿਰ ਇੱਕ ਜਿਵੇਂ ਪਹਿਲਾਂ ਵੀ ਸੀਪੀ ਸਾਹਿਬ ਨੇ ਤੁਹਾਨੂੰ ਬਰੀਫ ਕੀਤਾ ਸੀਗਾ, ਇੱਕ ਕਰਨਦੀਪ ਯਾਦਵ ਹੈ, ਮੁਕੇਸ਼ ਯਾਦਵ ਔਰ ਸਾਜਨ ਸਿੰਘ, ਇਹ ਖੰਡਵਾਲਾ ਦੇ ਰਹਿਣ ਵਾਲੇ ਨੇ। ਇਹਨਾਂ ਨੂੰ ਬਿਹਾਰ ਤੋਂ ਨੇਪਾਲ ਭੱਜਣ ਦੀ ਫਿਰਾਕ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਇਹਨਾਂ ਨੂੰ ਵੀ ਬੜੀ ਮਿਹਨਤ ਨਾਲ ਪੁਲਿਸ ਨੇ ਫੜਿਆ ਸੀਗਾ। ਔਰ ਇਹ ਉਸ ਤੋਂ ਬਾਅਦ ਇੱਕ ਗੁਰਬਖਸ਼ ਸਿੰਘ, ਉਹ ਵੀ ਇਹਨਾਂ ਦਾ ਸਾਥੀ ਫੜਿਆ ਗਿਆ ਸੀਗਾ। ਔਰ 18 ਤਰੀਕ ਨੂੰ ਕਰਨਦੀਪ ਯਾਦਵ ਹੈਗਾ, ਇਹਦੇ ਕੋਲ 1 ਕਿਲੋ ਹੀਰੋਇਨ ਰਿਕਵਰ ਹੋਈ ਹੈ ਔਰ ਇੱਕ ਪਿਸਟਲ 32 ਬੋਰ ਦਾ, ਦੋ ਰਾਉਂਡ ਉਹ ਰਿਕਵਰ ਕੀਤੇ ਨੇ। ਔਰ ਇਹ ਜਿਹੜੀ ਸਾਰੀ ਕਾਰਵਾਈ ਹੋਈ ਹੈ, ਏਸੀਪੀ ਵੈਸਟ ਸ਼ਿਵਦਰਸ਼ਨ ਸਿੰਘ ਔਰ ਐਸਐਚਓ ਛੇਹਰਟਾ ਵਿਨੋਦ ਕੁਮਾਰ, ਇਹਨਾਂ ਨੇ ਬਹੁਤ ਮਿਹਨਤ ਨਾਲ ਕੰਮ ਕੀਤਾ।